ਨਹੀਂ, ਨੋ ਪਲੀਜ਼, ਨੋ ਪਲੀਜ਼। ਨਾ, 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 ਮੈਂ ਹੁਣ ਨਹੀਂ। ਇਹ ਕਿੱਥੇ, ਇਹ ਹੋ ਉੱਥੇ ਕੋਈ ਗੱਲ ਨਹੀਂ।
Welcome back to my new video, vlog ਕੁਛ ਕਹਿ ਲਓ। ਤੇ ਮਿਸਤਰੀ ਅੱਜ ਫੇਰ ਪਹੁੰਚਿਆ, ਕੱਲ੍ਹ ਛੁੱਟੀ ਕਰ ਗਿਆ, ਉਲਟੀਆਂ ਲੱਗ ਗਈਆਂ ਇਹਨੂੰ, ਬਿਮਾਰ ਹੋ ਗਿਆ ਮਿਸਤਰੀ। ਆਹ ਲਾਇਆ ਸੀ ਮਿਸਤਰੀ ਨੇ ਪਰਸੋਂ, ਕੱਲ੍ਹ ਆਇਆ, ਕੱਲ੍ਹ ਆਇਆ ਨਹੀਂ, ਕੱਲ੍ਹ ਛੁੱਟੀ ਤੇ ਸੀ। ਆਹ ਲਾਤਾ, ਅੱਜ ਆਹ ਕਮਰਾ ਲੱਗੂਗਾ। ਇਹਦਾ ਲੇਵਲ ਕੱਢਿਆ ਸੀ, ਇਹਦਾ ਲੇਵਲ ਦੇ ਹਿਸਾਬ ਨਾਲ ਲੱਗੂ। ਉਹ ਪਿਆ ਚੱਕ ਕੇ ਬਾਹਰ ਸੁੱਟਣੇ ਆ, ਉੱਧਰ ਰੱਖਣੇ ਆ, ਉੱਧਰ ਉਹ ਕਮਰੇ 'ਚ। ਆਹ ਕਮਰਾ ਸਾਰਿਆਂ ਨਾਲੋਂ ਐਂਡ ਤੇ ਲਾਉਣਾ, ਫਿਰ ਕੱਲ੍ਹ ਨੂੰ ਆਹ ਲਾ ਦੂ। ਬਾਕੀ ਦੇਖਦੇ ਆ। ਰੇਤਾ ਭਰਨ ਲੱਗਿਆ ਬੰਦਾ। ਅੱਜ ਇੱਥੇ ਜੱਗ ਵੀ ਕਰਨਾ ਆਪਣੇ ਪਿੰਡ ਚੌਲਾਂ ਦਾ। ਪਹਿਲਾਂ ਗੱਠੇ ਧਰ ਦਈਏ ਇੱਧਰ ਯਾਰ, ਗੱਠਿਆਂ ਦਾ ਕੰਮ ਨਿਬੇੜ। ਆਹ ਵੀ ਕੰਪਲੀਟ ਹੋ ਗਈ ਜੀ ਆਪਣੀ। ਸਮਾਨ ਧਰਨਾ ਇਹਦਾ ਬਾਬੇ ਦੀ ਆਹ ਧਰਤਾ ਜੀ ਮੰਦਰ। ਮੰਦਰ ਕਹਿ ਲਓ, ਕੁਛ ਕਹਿ ਲਓ, ਬਾਬਿਆਂ ਦੀ ਜਗ੍ਹਾ ਰੱਖਣਾ। ਫੋਟੋ ਫੋਟੋ। ਲਓ ਜੀ, ਆਹ ਵੀ ਲਾਤਾ। ਕੱਲ੍ਹ ਫਿਲਟਰ ਇੱਧਰ ਲਾਤਾ, ਪਹਿਲਾਂ ਇੱਧਰ ਲੱਗਿਆ ਹੁੰਦਾ, ਸਟੈਂਡ ਲਿਆਂਦਾ ਸੀ ਨਵਾਂ। ਆਹ ਲਿਆਂਦਾ, ਫਿੱਟ ਕਰਤਾ। ਉੱਦਣ ਮੈਥੋਂ ਗਲਤੀ ਹੋ ਗਈ ਤੇ ਹਾਰਪਿਕ ਮਾਰਤਾ ਧੋਣ ਮਾਰੇ ਨੇ। ਉਹ ਦਾਗ ਕਾਲੇ ਕਾਲੇ ਸਾਰੇ ਜਾ ਗਏ ਸੀ, ਹੁਣ ਤਾਂ ਚਲੋ ਘੱਟ ਗਏ, ਸਾਫ਼ ਹੋ ਗਿਆ ਹੁਣ ਤਾਂ ਬਹੁਤ। ਉਹ ਦਾਗ ਤਾਂ ਸਾਰੇ ਪੈ ਗਏ। ਰੇਤਾ ਚੜਾਉਣ ਲੱਗੇ ਹਾਂ। ਉੱਪਰ ਰੇਤਾ ਚੜਾਉਣ ਦੀ ਤਕਲੀਫ ਆ। ਕੱਲ੍ਹ ਸੰਜੇ ਦੱਤ ਬਣ ਕੇ ਆਇਆ ਇਹ। ਸੇਵ ਸੂਵ ਕਰਾਈ ਫਿਰਦਾ ਜਾਵਾਂ। ਪੌੜੀਆਂ ਦਾ ਮਾਲ ਵੀ ਜੋੜ ਕੇ ਰੱਖਿਆ ਪਿਆ। ਲਓ ਜੀ, ਇੱਕ ਤਾਂ ਭਰ ਕੇ ਲਾਇਆ ਹੈ, ਗਲੇ ਦੇਖ ਲਓ ਕਿੰਨੇ ਨਿਕਲਦੇ ਨੇ ਇਹ ਚ। ਹੈਂ, ਜਮਾਂ ਕੋਕੇ ਪੀਸ ਰੱਖੇ ਸੀ, ਗਲ ਗਏ ਕਿੰਨੇ, ਆਹ ਗਲੇ ਪਏ। ਬਾਕੀ ਇਹਨਾਂ 'ਚ ਦੇਖਦੇ ਕਿੰਨੇ ਕੁ ਨਿਕਲਦੇ ਨੇ।
ਲਿਆਂਦਾ ਦੇਖੋ।
ਪਾ ਦੇ, ਹੈਂ? ਉਹ ਨਾ, ਆਹ।
ਕੀ?
ਇੱਕ ਦੋ।
ਟਕਿਆ ਜਾਊ, ਟਕਿਆ ਜਾਊ।
ਇਹਨੂੰ ਕਹਿੰਦਾ ਬਸ, ਬਸ, ਹੁਣ ਦੂਏ।
ਬਸ, ਬਸ, ਦੂਏ ਵੀ ਪਾਉਣੇ ਨੇ।
ਨਾਲੇ ਇੱਕ ਯੂਨਿਟ ਚੱਕ ਲਿਆ ਜੀ, ਲੌਜਮੈਂਟ ਕਰਨੀ ਆਪਾਂ, ਕਹਿੰਦਾ ਮੱਚੂ ਫਿਰ ਲਾਵਾਂਗੇ।
ਇੱਥੇ
ਥੋੜੇ ਬਾਅਦ
ਚੱਲ।
ਆਊ ਇਹਦਾ ਤਾਂ
ਸਾਨੂੰ 10 ਵਜੇ ਮੀਂਹ ਚੱਕ।
ਬਾਲਟੀਆਂ ਭਰ
ਚੱਕ, ਬਾਬਿਆਂ ਦੇ ਵਚਨ ਹੋ ਗਏ।
ਇਹ ਤਾਂ ਆ ਗਿਆ ਮੀਂਹ ਚਮਚਿਆਂ ਨਾਲ।
ਬੱਦਲ ਬਣ ਗਿਆ ਬਸ, ਲੱਸੇ ਬਾਬੇ ਹੁਣੀ ਬੈਠੇ ਨੇ।
ਉਹ ਕਿਹਨੇ ਵੜਤਾ ਦੇਖੋ, ਥੱਲੇ ਵੱਢਿਆ ਹੈਗਾ।
ਦਾ ਖਾ ਇਹ ਨੂੰ ਥਾਲ ਖਾਲਾ ਵੀ ਤੂੰ ਮੁੰਡਾ
ਕੋਈ ਨਾ, ਕੋਈ ਕੰਮ ਨਾ ਕਰੀ।
15 ਮਿੰਟਾਂ ਬਾਅਦ ਦੂਜੀ ਸ਼ਿਫਟ ਆ ਇਹਨਾਂ ਦੀ, 15 ਮਿੰਟਾਂ ਬਾਅਦ।
ਆਇਆ ਰਵੀ, ਜਸਪ੍ਰੀਤ।
ਦੋ ਦਿਨਾਂ ਦੀ ਰੋਟੀ ਛੱਡੀ ਹੋਈ ਸੀ ਤੇਰੀ।
ਕਾਲੇ ਵੀਰੇ, ਆ ਜਾ ਲਿਆਉਣਾ।
ਮਿਸਤਰੀ ਵਾਲੇ ਠੀਕ ਠਾਕ
ਕਹਿੰਦੇ ਮਿਸਤਰੀ ਤਕੜਾ ਬਹੁਤ ਹੋ ਗਿਆ।
ਮਿਸਤਰੀ ਕੋਈ ਵਿਚਾਰ ਦੇਣਾ ਚਾਹਵੇ ਤੂੰ?
ਨਹੀਂ, ਨੋ ਪਲੀਜ਼, ਨੋ ਪਲੀਜ਼।
ਇਹ ਲੱਦੇ ਗਏ ਜੀ, ਆਉਣ ਲੱਗੇ ਵਾਰ-ਵਾਰ।
ਬਣਾਉਣਾ ਹੋਊ।
ਨਾ ਨਾ ਨਾ, ਮੈਂ ਹੁਣ ਨਹੀਂ। ਇਹ ਕਿੱਥੇ ਹੋ
ਨਹੀਂ, ਮਾੜਾ ਮੋਟਾ ਮਾੜਾ ਜਿਹਾ।
ਠੱਗ ਹੀ ਲਾਉਂਦਾ।
ਨਹੀਂ, ਮਾੜਾ ਜਿਹਾ ਮਾਈ।
ਅੰਗਰੇਜ਼ੀ ਸੁਣਾ ਦੇ ਮਾੜੀ।
ਮਾੜੀ ਸੁਣਾ ਦੇ ਯਾਰ।
ਯਾਰ, ਸਾਰੇ ਸੁਣਦੇ ਨੇ।
ਮਾੜੀ, ਨਹੀਂ, ਨਹੀਂ, ਇਹ ਆਪਾਂ ਹੀ ਰੱਖਾਂਗੇ ਆਪਣੇ ਕੋਲ।
ਮਾੜੀ ਤਾਂ ਨਾ, ਆਪਦੇ ਕੋਲੇ ਰਹਿੰਦੀ ਆ ਫਿਰ।
ਕੈਨੇਡਾ ਭੇਜਾਂਗੇ।
ਨਹੀਂ ਬਾਬਾ ਬਾਬਾ, ਨਹੀਂ, ਤੂੰ ਜਾ ਉਧਰ ਆ, ਚੌਂਕ ਕਹਿੰਦੇ।
ਦੋ ਅੰਗਰੇਜ਼ੀ ਦੇ ਸ਼ਬਦ ਸੁਣਾ ਦੇ।
ਨਾ, ਮੈਂ ਨਹੀਂ ਸੁਣਾ।
ਇਹਨੇ ਮਿਸਤਰੀ ਹਰਵੰਸ ਸਿੰਘ ਪਿੰਡਾਂ ਦੇ ਪਿੰਡ ਢਾਹ ਕੇ ਪਾ ਦੇ ਨੇ, ਪਹਿਲੀਆਂ 'ਚ ਹਵੇਲੀਆਂ ਪਾਉਂਦਾ ਰਿਹਾ।
ਕਰੀ ਚੱਲ।
ਮਾਨਕਾਲ ਦੀਆਂ ਅਣਬਣ।
ਮਾਨਕਾਲ ਦੀ ਆਲਵਾਨ ਖਜ਼ਾਨਚੀ ਨੇ ਆਪਣੇ ਪਿੰਡ ਦੇ ਇਹ ਮੋਤਬਾਰ ਬੰਦੇ ਮਿਸਤਰੀ ਹਰਵੰਸ ਸਿੰਘ ਜੀ। ਲੋ ਵੀ ਮਿੱਤਰੋ, ਥੱਲਾ ਕਮਰਾ ਤਾਂ ਲੱਗ ਗਿਆ ਸੀ, ਅੱਜ ਲੱਗੂ ਬਾਹਰਲਾ ਵਾਲਾ। ਲੱਕੜ ਫਿਰ ਚੱਕ ਕੇ ਇੱਧਰ ਰੱਖਾਂਗੇ। ਅੱਜ ਲੱਗੂ ਆਹ ਵਾਲਾ। ਕਿਉਂ ਮਿਸਤਰੀ ਜੀ?
ਰੇਤਾ ਚੜਾਉਣ ਦਾ ਮੂਵੀ ਬਣਾ ਲੈ।
ਮੈਂ ਬਣਾ ਦਈਏ ਮਿਸਤਰੀ ਮੁਖਤਿਆਰ ਸਿੰਘ ਦੀ ਮੂਵੀ। ਬੰਦਾ ਤੂੰ ਵੀ ਲੈ ਕੇ ਆਉਂਦਾ ਇੱਕ ਹੋਰ ਵੀ, ਰੇਤਾ ਦੋ ਜਾਣੇ ਚੜ੍ਹ।
ਅਸੀਂ ਦੋ ਤਾਂ ਆ ਗਏ, ਹੁਣ ਤੀਸਰਾ ਕਿੱਥੋਂ ਆਵਾ?
ਲੈ, ਦੋ ਜਣੇ ਚੱਲਣ, ਛੇਤੀ ਲੈ ਚੜ੍ਹ ਜੂ।
ਚੜ੍ਹ ਗਿਆ ਵਾ, ਹੁਣ ਇੱਕ ਵਾਰੀ ਹੋ ਗਿਆ, ਇੱਕ ਵਾਰੀ ਹੋਰ ਬੁਲਾ ਲੈਣਾ।
ਕੋਈ ਲੱਗ ਗਿਆ, ਉਹਨਾਂ ਕੁ ਟੋਟਾ ਰਹਿ ਗਿਆ। ਰੇਤ ਆ ਜਾਂਦੀ ਥੋੜੀ ਪੋਰਚ ਦੀ। ਫੁੱਲ ਬਾਡੀ ਲਾਈ ਯਾਰ ਦੋ ਦੋ ਦੀ।